ਅੰਤਜੋ ਸਿੰਘ ਇੱਕ ਜੱਜਾ ਵਾ ਐਨ ਜੀਓ ਸੰਵਰਾਲਾ ਤੋਂ ਹੀ ਤਕਰੀਬਨ 2 ਕੁ ਦਿਨ ਤੋਂ ਫੋਨ ਆ ਰਹੇ ਨੇ ਜੋ ਪਾਕਿਸਤਾਨ ਨੰਬਰ ਤੋਂ ਤੇ ਕੱਲ ਰਾਤ ਜੋ 12:00 11:00 28 ਕਿੰਮੇਟ ਦੇ ਦਿਲ ਤੋਂ ਫੋਨ ਚੱਕਿਆ ਦੂਜਾ ਦੂਜੀ ਵਾਰ ਫੋਨ ਆਉਣ ਤੋਂ ਬਾਅਦ ਤਾਂ ਉਹ ਬੰਦਾ ਕਹਿਣ ਲੱਗੇ ਵੀ ਜੋ ਤੂੰ ਸੇਵਾਵਾਂ ਕਰਦੇ ਬੰਦ ਕਰ ਦੋ ਨਹੀਂ ਅਸੀਂ ਬੰਦ ਕਰਾਉਣੀਆਂ ਜਾਣਦੇ ਆ ਤੇ ਮੈਂ ਕਿਹਾ ਵੀ ਤੈਨੂੰ ਕਿ ਫੋਨ ਦੇ ਹੋਰ ਸਕਰੀਨਸ਼ਾਟ ਵੀ ਕਿ ਭੇਜਿਆ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜੋ ਇਸ ਨੰਬਰ ਤੇ ਜੋ ਜਾਂਚ ਕਰਕੇ ਜੋ ਵਣਦੀ ਕਾਰਵਾਈ ਕੀਤੀ ਜਾਵੇ। ਸਾਹ ਨਹੀਂ ਉਹਨੇ ਆਪਣਾ ਦੱਸਿਆ ਕਹਿੰਦਾ ਤੇ ਨਾਮ ਤੋਂ ਕੀ ਲੈਣਾ ਕਹਿੰਦਾ ਮੈਂ ਪਾਕਿਸਤਾਨ ਤੋਂ ਬੋਲਦਾ ਤੇ ਮੈਂ ਕਹਾਂ ਵੀ ਇਹ ਆ ਕੀ ਚੱਕਰ ਆ ਕਹਿੰਦਾ ਵੀ ਅਸੀਂ ਇੰਡੀਆ ਸਾਡਾ ਸਾਰਾ ਕੁਝ ਆ ਵੀ ਜੋ ਸੇਵਾਵਾਂ ਨੇ ਬੰਦ ਕਰ ਦੇ ਨਹੀਂ ਅਸੀਂ ਕਰਾਉਣੀ ਜਾਣ ਦੇਣਾ ਹਾਂਜੀ WhatsApp ਤੇ ਇੱਕ ਮਿੰਟ 11 ਸਕਿੰਟ ਦੀ ਗੱਲ ਚੱਲੀ ਆ ਉਹ ਤੋਂ ਬਾਅਦ ਜਦੋਂ ਮੈਂ ਕੱਟਤਾ ਉਸ ਤੋਂ ਬਾਅਦ ਨਾ ਉਹਨੇ ਰਿਪਲਾਈ ਕੀਤਾ ਕਹਿੰਦਾ ਫਿਰ ਅਸੀਂ ਆਪਣੇ ਹਿਸਾਬ ਨਾਲ ਕਰਾਂਗੇ ਉਹ NGO ਵੱਲੋਂ ਜੋ ਰਾਸ਼ਨ ਦੇਣਾ ਲੋੜਵੰਦਾਂ ਨੂੰ ਵੀਲਤੀ ਨਾ ਟ੍ਰਾਈਸਾਈਕਲ ਨਕਲੀ ਹੱਥ ਲਾਉਣੇ ਤੇ ਜੋ ਆ ਸਮਾਜ ਸੇਵੀ ਜਿਵੇਂ ਨਸ਼ਿਆਂ ਖਿਲਾਫ ਇਹ ਜੋ ਮੁਹਿੰਮਾ ਉਹ NGO ਵੱਲੋਂ ਕੀਤੀ ਜਾਂਦੀ ਕੋਈ ਛੋਟ ਵੀ ਵੀਡੀਓ ਵਗੈਰਾ ਤੇ ਜਿਵੇਂ ਆਉਂਦਾ ਬੰਦਾ ਵੀਡੀਓ ਵਗੈਰਾ ਕੋਈ ਨਹੀਂ ਭੇਜੀਗੀ ਕਹਿੰਦੇ ਅਸੀਂ ਆਪਣੇ ਹਿਸਾਬ ਨਾਲ ਕਰਾਂਗੇ ਬਸ ਇਹ ਕਹਿ ਕੋਈ ਕੋਈ ਰਿਪਲਾਈ ਹਾਲੇ ਆਇਆ। ਸੋ ਇੱਕ ਚੰਗੇ ਜੀ ਜੋ ਵੀ ਕੰਮ ਕਰਦੇ ਆ ਜੀ ਉਹ ਚੰਗੇ ਕੰਮ ਕਰਦੇ ਆ ਪਰ ਜੋ ਇਹ ਆਉਂਦਾ ਇੱਕ ਵੀ ਮਾੜਾ ਜੋ ਰੋਕਿਆ ਜਾ ਰਿਹਾ ਵੀ ਚੰਗੇ ਕੰਮਾਂ ਨੂੰ ਵੀ ਇਸ ਕੰਮਾਂ ਨੂੰ ਨਾ ਪ੍ਰਮੋਟ ਕੀਤਾ ਜਾਵੇ। ਤੇ ਵਸੇ ਬਾਕੀ ਮੰਗ ਕਰ। ਅਸੀਂ ਇਹ ਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਜੋ ਇਸ ਨੰਬਰ ਤੇ ਜੋ ਬਣਦੀ ਜਾਂਚ ਕਰਕੇ ਤੇ ਜੋ ਬਣਦੀ ਕਾਰਵਾਈ ਹੋ ਕੀਤੀ ਜਾਵੇ। ਸਾਨੂੰ ਇੱਕ ਲਿਖਤੀ ਕਮੈਂਟ ਆਈ ਆ ਅੰਤਰਜੀਤ ਸਿੰਘ ਨਾਮ ਦੇ ਵਿਅਕਤੀ ਵੱਲੋਂ। ਉਹ ਕਹਿੰਦਾ ਵੀ ਪਾਕਿਸਤਾਨ ਦੇ ਨਮਦਰ ਥ੍ਰੈਟ ਕਾਲ ਆਈ ਆ। ਜੇ ਇਹਦੀ ਕੰਪਲੇਂਟ ਆ ਅਸੀਂ ਸਾਈਬਰ ਸੈੱਲ ਨੂੰ ਭੇਜਦੇ ਆ ਉਹ ਜਾਂਚ ਪੜਤਾਲ ਕਰ ਰਹੇ ਨੇ ਤੁਸੀਂ ਜਾਂਚ ਵਗੈਰਾ ਕੀਤੀ ਕੋਈ ਮੁੱਢਲੀ ਜਾਂ ਕੀ ਲੱਗਦਾ ਜੀ ਦੇਖੋ ਜੋ ਕਹਿ ਰਿਹਾ ਉਹਦੇ ਕੋਲ ਕੋਈ ਰਿਕਾਰਡਿੰਗ ਵਗੈਰਾ ਤਾਂ ਨਹੀਂ ਹੈਗੀ ਉਹਦਾ ਬਸ ਸਾਨੂੰ ਜੋ ਵੀ ਟੈਕਨੀਕਲ ਤੌਰ ਤੇ ਜੋ ਵੀ ਸਬੂਤ ਹੋਣਗੇ ਸਾਈਬਰ ਸੈੱਲ ਤੋਂ ਪਤਾ ਲੱਗਣਗੇ ਵੀ ਕੀ ਕਾਲ ਆਈ ਹੈ ਕਿੰਨੇ ਵਜੇ ਆਈ ਹੈ ਸਰ ਨੰਬਰ ਦਾ ਕੁਝ ਪਤਾ ਲੱਗਿਆ ਵੀ ਇਹ ਨੰਬਰ ਕਿੱਥੇ ਦਾ ਵਾ ਜਿਵੇਂ ਉਹ ਕਹਿ ਰਹੇ ਜਿਵੇਂ ਸਾਨੂੰ ਸੇ ਸਾਰੀ ਦੁਨੀਆ ਨੂੰ ਪਤਾ ਵੀ ਪਲੱਸ 92 ਨੰਬਰ ਆ ਪਾਕਿਸਤਾਨ ਦਾ ਕੋਡ ਆ ਉਹ ਨੰਬਰ ਉਹਨੇ ਲਖਵਾਇਆ ਸਾਡੇ ਕੋਲੇ ਦਿਖਾਉ ਤੇ ਵਿੱਚ ਉਹਦੀ ਜਾਂਚ ਪੜਤਾਲ ਅਸੀਂ ਕਰ ਰਹੇ ਆਂ ਸਾਈਬਰ ਸਲਵਰਾਂਹੀਂ ਅੰਤਰਜਿਤ ਸਿੰਘ ਇੱਕ ਜੱਜਾ ਵਾ ਐਨ ਜੀਓ ਸੰਗਰਾਲਾ ਤੋਂ ਹੀ ਤਕਰੀਬਨ 2 ਕੁ ਦਿਨ ਤੋਂ ਫੋਨ ਆ ਰਹੇ ਨੇ ਜੋ ਪਾਕਿਸਤਾਨ ਨੰਬਰ ਤੋਂ ਤੇ ਕੱਲ ਰਾਤ ਜੋ 12:00 11:00 28 ਕਿੰਮੇਟ ਦੇ ਜਿਵੇਂ ਫੋਨ ਚੱਕਿਆ ਦੂਜਾ ਦੂਜੀ ਵਾਰ ਫੋਨ ਆਉਣ ਤੋਂ ਬਾਅਦ ਤਾਂ ਉਹ ਬੰਦਾ ਕਹਿਣ ਲੱਗੇ ਵੀ ਜੋ ਤੂੰ ਸੇਵਾਵਾਂ ਕਰਦੇ ਬੰਦ ਕਰ ਦੋ ਨਹੀਂ ਅਸੀਂ ਬੰਦ ਕਰਾਉਣੀਆਂ ਜਾਣਦੇ ਆਂ ਤੇ ਮੈਂ ਕਹ ਵੀ ਤੈਨੂੰ ਕਿ ਫੋਨ ਤੇ ਹੋਰ ਸਕਰੀਨਸ਼ਾਟ ਵੀ ਕਿ ਭੇਜਿਆ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜੋ ਇਸ ਨੰਬਰ ਤੇ ਜੋ ਜਾਂਚ ਕਰਕੇ ਜੋ ਬੰਦੀ ਕਾਰਵਾਈ ਕੀਤੀ ਜਾਵੇ। ਆਪ ਨਹੀਂ ਉਹਨੇ ਆਪਣਾ ਦੱਸਿਆ ਕਹਿੰਦਾ ਤੇ ਨਾਮ ਤੋਂ ਕੀ ਲੈਣਾ? ਕਹਿੰਦਾ ਮੈਂ ਪਾਕਿਸਤਾਨ ਤੋਂ ਬੋਲਣਾ। ਤੇ ਮੈਂ ਕਹ ਵੀ ਇਹ ਆ ਕੀ ਚੱਕਰ ਆ? ਕਹਿੰਦਾ ਵੀ ਅਸੀਂ ਇੰਡੀਆ ਸਾਡਾ ਸਾਰਾ ਕੁਝ ਆ। ਵੀ ਜੋ ਸੇਵਾਵਾਂ ਨੇ ਬੰਦ ਕਰਦੇ ਨੇ ਅਸੀਂ ਕਰਾਉਣੀਆਂ ਜਾਣ ਦੇਣਾ। ਹਾਂਜੀ WhatsApp ਤੇ ਇੱਕ ਮਿੰਟ 11 ਸਕਿੰਟ ਦੀ ਗੱਲ ਚੱਲੀ ਆ। ਉਦੋਂ ਬਾਅਦ ਜਦੋਂ ਮੈਂ ਕੱਟਤਾ ਉਸ ਤੋਂ ਬਾਅਦ ਨਾ ਉਹਨੇ ਰਿਪਲਾਈ ਕੀਤਾ ਕਹਿੰਦਾ ਫਿਰ ਅਸੀਂ ਆਪਣੇ ਹਿਸਾਬ ਨਾਲ ਕਰਾਂ। ਉਹ ਐਨਜੀਓ ਬਲੋ ਜੋ ਰਾਸ਼ਨ ਦੇਣਾ ਲੋੜਵੰਦਾਂ ਨੂੰ ਵੀਲੀਆਂ ਤੇ ਟ੍ਰਾਈਸਾਈਕਲ ਨਕਲੀ ਹੱਥ ਲਵਾਉਣੇ ਤੇ ਜੋ ਆ ਸਮਾਜ ਸੇਵੀ ਜਿਵੇਂ ਨਸ਼ਿਆਂ ਖਿਲਾਫ ਇਹ ਜੋ ਮੁਹਿੰਮਾ ਉਹ ਐਨਜੀਓ ਬਲੋ ਕੀਤੀ ਜਾਂਦੀ। ਕੋਈ ਥੋੜੀ ਵੀ ਵੀਡੀਓ ਵਗੈਰਾ ਤੇ ਜਿਹੀ ਉਹਨਾਂ ਵੱਲੋਂ ਵੀਡੀਓ ਵਗੈਰਾ ਕੋਈ ਨਹੀਂ ਭੇਜੀ ਗਈ ਕਹਿੰਦੇ ਫਿਰ ਅਸੀਂ ਆਪਣੇ ਹਿਸਾਬ ਨਾਲ ਕਰਾਂਗੇ ਵਸੇ ਕਹਿ ਕੇ ਉਦੋਂ ਮੈਂ ਕੱਟਤਾ ਫੋਨ ਤੋਂ ਕੋਈ ਰਿਪਲਾਈ ਨਹੀਂ ਆਇਆ। ਸੋ ਇੱਕ ਚੰਗੇ ਜੀ ਜੋ ਵੀ ਕੰਮ ਕਰਦੇ ਐ ਐਨਜੀਓ ਉਹ ਚੰਗੇ ਕੰਮ ਕਰਦੇ ਆ ਪਰ ਜੋ ਇਹ ਆਉਂਦਾ ਇੱਕ ਵੀ ਮਾੜਾ ਜੋ ਰੁਕਿਆ ਜਾ ਰਿਹਾ ਵੀ ਚੰਗੇ ਕੰਮਾਂ ਨੂੰ ਵੀ ਇਸ ਕੰਮਾਂ ਨੂੰ ਨਾ ਪ੍ਰਮੋਟ ਕੀਤਾ ਜਾਵੇ। ਤੇ ਵਾਸੀ ਕੱਤੀ ਮੰਗ ਕਰਦਾ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਜੋ ਇਸ ਨੰਬਰ ਤੇ ਜੋ ਬਣਦੇ ਜਾਂਚ ਕਰਕੇ ਤੇ ਬਣਦੀ ਕਾਰਵਾਈ ਕੀ ਚੀਜ਼ ਆ